ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਭ ਜੀਵਾਂ ਨੂੰ ਸੰਤੋਖ ਧਾਰਨ, ਮਨ ਵਿੱਚ ਸਬਰ ਸੰਤੋਖ ਕਰਕੇ ਪਰਮ ਸੁਖ ਪ੍ਰਾਪਤ ਕਰਨ ਦਾ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ ਕਿ ਹੇ ਜੀਵ, ਮਨ ਵਿੱਚ ਸਬਰ ਸੰਤੋਖ ਰੱਖੋ ਔਰ ਉਸ ਪਰਮਾਤਮਾ ਦਾ ਨਾਮ ਸੇਵਾ ਸਿਮਰਨ ਕਮਾਈ ਕਰੋ। ਜੋ ਜੀਵ ਪਰਮ ਸੁਖ ਦੀ ਪ੍ਰਾਪਤੀ ਚਾਹੁੰਦਾ ਹੈ, ਉਸ ਨੂੰ ਆਪਣੇ ਮਨ ਦੇ ਵਿੱਚ ਸਬਰ ਸੰਤੋਖ ਧਾਰਨ ਕਰਨਾ ਚਾਹੀਦਾ ਹੈ, ਕਿਉਂਕਿ ਜਿੱਥੇ ਸਬਰ ਹੈ, ਜਿੱਥੇ ਸੰਤੋਖ ਹੈ, ਉੱਥੇ ਸਭ ਕੁਝ ਹੈ। ਜਿਸ ਜੀਵ ਦੇ ਮਨ ਵਿੱਚ ਸਬਰ ਸੰਤੋਖ ਨਹੀਂ ਹੈ, ਉਹਦੇ ਕੋਲੋਂ ਭਾਵੇਂ ਜਿੰਨੀ ਮਰਜ਼ੀ ਧਨ ਦੌਲਤ ਆ ਜਾਵੇ, ਉਹ ਮਨ ਤੋਂ ਖੁਸ਼ ਨਹੀਂ ਹੋ ਸਕਦਾ। ਧਨ ਦੌਲਤ ਨਾਲ ਕਦੇ ਵੀ ਖੁਸ਼ੀ ਨਹੀਂ ਮਿਲਦੀ ਕਿ ਜੀਵ ਸਾਰੀ ਉਮਰ ਧਨ ਦੌਲਤ ਇਕੱਠਾ ਕਰਨ ਵਿੱਚ ਲਾ ਦੇਵੇ, ਪਰ ਉਹ ਸੰਤੁਸ਼ਟੀ ਜੋ ਮਨ ਨੂੰ ਖੁਸ਼ੀ, ਉਹ ਨਹੀਂ ਮਿਲਦੀ। ਮਨ ਨੂੰ ਖੁਸ਼ੀ ਉਦੋਂ ਮਿਲਦੀ ਹੈ ਜਦੋਂ ਆਪਣੇ ਪਰਿਵਾਰ ਦੇ ਵਿੱਚ ਇਕੱਠੇ ਬੈਠ ਕੇ ਆਪਸੀ ਪਿਆਰ ਭਾਈਚਾਰਾ ਹੋਵੇ। ਉਹਦੇ ਮਨ ਵਿੱਚ ਕੋਈ ਦੋਸ਼ ਨਹੀਂ ਟਿਕ ਸਕਦਾ ਜਿਹਦੇ ਮਨ ਦੇ ਵਿੱਚ ਸਬਰ ਸੰਤੋਖ ਹੈ। ਜੀਵ ਆਖਦਾ ਧਨ ਇਕੱਠਾ ਕਰਨ ਦੇ ਨਾਲ ਸ਼ਾਇਦ ਮਨ ਨੂੰ ਸੰਤੁਸ਼ਟੀ ਮਿਲ ਜਾਂਦੀ ਹੈ। ਸਤਿਗੁਰ ਜੀ ਬਖਸ਼ਿਸ਼ ਕਰਦੇ, ਤਨ ਸੰਚੇ ਦੁਖ ਦੇਤ ਹੈ, ਤਨ ਤਿਆਗੇ ਸੁਖ ਹੋਏ। ਰਵਿਦਾਸ ਸੇਖ ਗੁਰਦੇਵ ਕੀ, ਤਨ ਮਤ ਜੋਰੇ ਕੋਏ। ਕਿ ਜੋ ਜੀਵ ਪਰਮਾਤਮਾ ਨੂੰ ਭੁੱਲ ਕੇ ਕੇਵਲ ਧਨ ਇਕੱਠਾ ਕਰਦਾ ਹੈ, ਉਸ ਨੂੰ ਦੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਕਿ ਧਨ ਇਕੱਠਾ ਕਰਨਾ, ਕੇਵਲ ਔਰ ਕੇਵਲ ਧਨ ਦੇ ਮਗਰ ਹੀ ਲੱਗਾ ਰਹਿਣਾ, ਪਰਮਾਤਮਾ ਨੂੰ ਭੁੱਲ ਜਾਣਾ, ਆਪਣੇ ਭੈਣਾਂ ਭਰਾਵਾਂ ਨੂੰ ਭੁੱਲ ਜਾਣਾ, ਤੇ ਸਤਿਗੁਰੂ ਜੀ ਕਹਿੰਦੇ ਉਹ ਦੁੱਖ ਹੀ ਪ੍ਰਾਪਤ ਕਰਦਾ ਹੈ। ਸੰਸਾਰਿਕ ਸੁੱਖ ਰੂਪੀ ਨਦੀ ਵਿੱਚ ਡੁੱਬ ਕੇ ਜੀਵ ਨੂੰ ਆਪਣੀ ਸੋਚ ਸਮਝ ਨਹੀਂ ਗਵਾਉਣੀ ਚਾਹੀਦੀ। ਦੁੱਖਾਂ ਦੇ ਬੱਦਲ ਸਿਰ ਤੇ ਮੰਡਰਾਉਣ ਨਾਲ ਜੀਵ ਨੂੰ ਰੋਣਾ ਨਹੀਂ ਚਾਹੀਦਾ, ਕਿ ਜਦੋਂ ਦੁੱਖ ਆ ਜਾਵੇ ਫਿਰ ਰੋਣਾ ਨਹੀਂ ਚਾਹੀਦਾ। ਉਹ ਵੀ ਪਰਮਾਤਮਾ ਦੀ ਖੇਡ ਹੈ, ਇਸ ਨੂੰ ਮੰਨ ਕੇ ਉਹਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ, ਕਿਉਂਕਿ ਸੁੱਖ ਦੁੱਖ ਜੀਵਨ ਦੇ ਅੰਗ ਹਨ। ਜਿਵੇਂ ਗਰਮੀ ਔਰ ਸਰਦੀ, ਦਿਨ ਰਾਤ, ਸਵੇਰ ਸ਼ਾਮ, ਇਸੇ ਤਰ੍ਹਾਂ ਸੁੱਖ ਔਰ ਦੁੱਖ ਜੀਵਨ ਦੇ ਦੋ ਪਹਿਲੂ ਹਨ ਜਿਹੜੇ ਆਉਣੇ ਹੀ ਆਉਣੇ ਹਨ। ਸੁਖ ਦੁੱਖ ਸਮ ਕਰ ਜਾਣੋ ਤੋ ਦੁੱਖ ਸੁਖ ਹੋਏ। ਰਵਿਦਾਸ ਜੋ ਸੁਖ ਦੁੱਖ ਕਹੇ ਤੋ ਸੁਖ ਵੀ ਦੁੱਖ ਹੋਏ। ਜਦੋਂ ਜੀਵ ਸੁੱਖ ਅਤੇ ਦੁੱਖ ਨੂੰ ਇੱਕ ਸਮਾਨ ਕਰਕੇ ਜਾਣਦਾ ਹੈ, ਕਿ ਜਦੋਂ ਜੀਵ ਚਾਹੇ ਸੁੱਖ ਆਵੇ ਚਾਹੇ ਦੁੱਖ ਆਵੇ, ਉਹ ਇੱਕ ਸਮਾਨ ਕਰਕੇ ਜਾਣਦਾ ਹੈ, ਤਾਂ ਉਸ ਨੂੰ ਦੁੱਖ ਵਿੱਚ ਵੀ ਸੁੱਖ ਅਨੁਭਵ ਹੁੰਦਾ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ, ਜੋ ਜੀਵ ਮੰਗਲਮਈ ਜੀਵਨ ਸਮੇਂ ਕਹਿੰਦਾ ਹੈ ਕਿ ਮੈਂ ਬਹੁਤ ਦੁਖੀ ਹਾਂ, ਕਿ ਜਦੋਂ ਸੁੱਖ ਆ ਜਾਵੇ, ਚੰਗੇ ਦਿਨ ਆ ਜਾਣ, ਜਦੋਂ ਉਹ ਫਿਰ ਕਵੇ ਮੈਂ ਦੁਖੀ ਹਾਂ, ਤਾਂ ਕਹਿੰਦੇ ਫਿਰ ਉਸ ਵੇਲੇ ਸੁੱਖ ਵੀ ਦੁੱਖ ਵਿੱਚ ਬਦਲ ਜਾਂਦੇ ਹਨ। ਸੁੱਖ ਨੂੰ ਹੀ ਦੁੱਖ ਅਨੁਭਵ ਕਰਦਾ ਹੈ, ਕਿ ਜਦੋਂ ਸਾਨੂੰ ਕੋਈ ਦੁੱਖ ਆਵੇ ਫਿਰ ਪਤਾ ਲੱਗਦਾ ਕਿ ਸੁੱਖ ਕੀ ਹੁੰਦਾ ਹੈ, ਤੇ ਜਦੋਂ ਅਸੀਂ ਸੁਖੀ ਰਹੀਏ ਹੋਈਏ ਤਾਂ ਜਦੋਂ ਸਾਨੂੰ ਦੁੱਖ ਆ ਜਾਵੇ ਫਿਰ ਪਤਾ ਲੱਗਦਾ ਹੈ ਕਿ ਦੁੱਖ ਕੀ ਚੀਜ਼ ਹੁੰਦੀ ਹੈ। ਰਵਿਦਾਸ ਪ੍ਰੇਮ ਨੇ ਛਿਪ ਸਕੇ, ਲਾਖ ਛਪਾਏ ਕੋਏ, ਪ੍ਰੇਮ ਨਾ ਮੁਖ ਬੋਲੇ, ਕਬੂ ਨੈਣ ਦੇਤ ਹੈ ਰੋਏ। ਕਿ ਪ੍ਰੇਮ ਨਾ ਮੁਖ ਖੋਲੇ, ਕਬੂ ਨੈਣ ਦੇਤ ਹੈ ਰੋਏ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਕਿ ਸੱਚਾ ਪ੍ਰੇਮ ਕਦੇ ਛਿਪਦਾ ਨਹੀਂ ਹੈ।
ਕਿ ਰਵਿਦਾਸ ਪ੍ਰੇਮ ਨਹੀਂ ਛਿਪ ਸਕੇ ਲਾਖ ਛਪਾਏ ਕੋਈ, ਪ੍ਰੇਮ ਨਾ ਮੁਖ ਖੋਲੇ ਕਬੂ ਨੈਣ ਦੇਤ ਹੈ ਰੋਈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਕਿ ਸੱਚਾ ਪ੍ਰੇਮ ਕਦੇ ਛੁਪਦਾ ਨਹੀਂ ਹੈ। ਜੀ ਭਾਵੇਂ ਲੱਖ ਉਪਾਅ ਕਰ ਲਵੇ ਆਪਣਾ ਪ੍ਰੇਮ ਛੁਪਾਉਣ ਦੇ ਵਿੱਚ, ਸੱਚੇ ਪ੍ਰੇਮ ਦਾ ਸੁੱਖ ਕਦੇ ਵੀ ਬੋਲ ਕੇ ਬਿਆਨ ਨਹੀਂ ਕੀਤਾ ਜਾ ਸਕਦਾ। ਸੱਚਾ ਪ੍ਰੇਮ ਅੱਖਾਂ ਚੋਂ ਹੰਝੂ ਬਣ ਕੇ ਪ੍ਰਗਟ ਹੋ ਜਾਂਦਾ ਹੈ ਕਿ ਪ੍ਰੇਮ ਹੈ ਉਹ ਅੱਖਾਂ ਦੇ ਵਿੱਚੋਂ ਹੰਝੂ ਬਣ ਕੇ ਪ੍ਰਗਟ ਹੋ ਜਾਂਦਾ ਹੈ। ਰਵਿਦਾਸ ਸਦਾ ਹੀ ਰਾਖੀਐ ਮਨ ਮੇ ਸਹਿਜ ਸੁਭਾਉ, ਰਾਖੇ ਨਹੀਂ ਕੁਪੰਥ ਪਗ ਜੋ ਲੋਰੋ ਸੁਖ ਚਾਉ। ਸਤਿਗੁਰੂ ਰਵਿਦਾਸ ਮਹਾਰਾਜ ਜੀ ਪਰਮਾਤਮਾ ਦੇ ਨਾਮ ਜਪਣ ਰੂਪੀ ਸ੍ਰੇਸ਼ਟ ਮਾਰਗ ਤੇ ਚੱਲਣ ਦਾ ਪਾਵਨ ਉਪਦੇਸ਼ ਦਿੰਦੇ ਹਨ ਕਿ ਹੇ ਜੀਵ, ਪਰਮਾਤਮਾ ਦਾ ਨਾਮ ਜਪਣਾ ਹੀ ਸ੍ਰੇਸ਼ਟ ਮਾਰਗ ਹੈ। ਜੀਵ ਨੂੰ ਹਮੇਸ਼ਾ ਹੀ ਸਹਿਜ ਸੁਭਾਵ ਆਪਣੇ ਹਿਰਦੇ ਵਿੱਚ ਪ੍ਰਭੂ ਦਾ ਨਾਮ ਵਸਾਉਣਾ ਚਾਹੀਦਾ ਹੈ। ਜਿਸ ਜੀਵ ਨੂੰ ਪਰਮ ਆਨੰਦ ਦੀ ਚਾਹਤ ਹੈ, ਉਸ ਨੂੰ ਕਦੇ ਵੀ ਖੋਟੇ ਮਾਰਗ ਤੇ ਪੈਰ ਨਹੀਂ ਰੱਖਣਾ ਚਾਹੀਦਾ ਕਿ ਜਿਹੜਾ ਜੀਵ ਪਰਮਾਤਮਾ ਨੂੰ ਮੰਨਦਾ ਉਹ ਕਿਸੇ ਦਾ ਬੁਰਾ ਨਾ ਕਰੇ, ਨਾ ਹੀ ਕਿਸੇ ਦੀ ਨਿੰਦਿਆ ਚੁਗਲੀ ਬੁਰਾਈ ਕਰੇ, ਸਗੋਂ ਸੱਚ ਦੇ ਮਾਰਗ ਤੇ ਚੱਲੇ, ਸੱਚ ਦੇ ਰਸਤੇ ਤੇ ਚੱਲੇ। ਇਹੀ ਗੁਰੂ ਸਾਨੂੰ ਉਪਦੇਸ਼ ਦਿੰਦੇ ਹਨ। ਜੋ ਜਨ ਦੁਸ਼ਟ ਕੁਮਾਰਗੀ ਬੈਠੇ ਨਹੀਂ ਤੇ ਪਾਸ, ਜੋ ਜਨ ਸੰਤ ਸੁਮਾਰਗੀ ਤਿਨੇ ਪਾਏ ਲਾਗੋ ਰਹਿ ਰਵਿਦਾਸ। ਜੋ ਜੀਵ ਬੁਰੇ ਸੁਭਾਅ ਅਤੇ ਖੋਟੇ ਮਾਰਗ ਤੇ ਚੱਲਣ ਵਾਲੇ ਹਨ, ਕਦੇ ਵੀ ਸਾਨੂੰ ਉਹਨਾਂ ਦੇ ਪਾਸ ਨਹੀਂ ਬੈਠਣਾ ਚਾਹੀਦਾ ਕਿ ਜਿੱਦਾਂ ਦੀ ਤੁਹਾਡੀ ਸੰਗਤ ਹੋਵੇਗੀ ਉੱਦਾਂ ਦਾ ਤੁਹਾਡਾ ਮਨ ਦਾ ਸੁਭਾਅ ਬਣ ਜਾਂਦਾ ਹੈ। ਜਿੱਦਾਂ ਦੀ ਤੁਸੀਂ ਸੰਗਤ ਕਰੋਗੇ ਉਹੋ ਜਿਹਾ ਤੁਹਾਡੇ ਮਨ ਦੀ ਸੋਚ, ਮਨ ਵੀ ਉਹੋ ਜਿਹਾ ਕਰੇਗਾ ਕਿ ਜੋ ਉਹ ਕਰਦੇ ਲੋਕ ਉਹੀ ਅਸੀਂ ਕਰੀਏ। ਸਤਿਗੁਰੂ ਜੀ ਫਰਮਾਉਂਦੇ ਨੇ ਕਿ ਜੋ ਜੀਵ ਪਰਮਾਤਮਾ ਦਾ ਨਾਮ ਜਪਦੇ ਹਨ ਅਤੇ ਜੀਵਾਂ ਨੂੰ ਜਪਾਉਂਦੇ ਹਨ, ਐਸੇ ਸ੍ਰੇਸ਼ਟ ਮਾਰਗ ਤੇ ਚੱਲਣ ਵਾਲੇ ਸੰਤਾਂ ਦੇ ਚਰਨਾਂ ਵਿੱਚ ਜੀਵ ਨੂੰ ਹਮੇਸ਼ਾ ਰਹਿਣਾ ਚਾਹੀਦਾ ਹੈ ਕਿ ਹੇ ਭਲਿਆ ਲੋਕਾ, ਉਸ ਪਰਮਾਤਮਾ ਦਾ ਨਾਮ ਸੇਵਾ ਸਿਮਰਨ ਕਮਾਈ ਕਰਿਆ ਕਰ।
ਮਨ ਮੈਂ ਸਤ ਸੰਤੋਖ ਰਖੋ, ਸਭ ਕਰ ਸੇਵਾ ਲਾਗ, ਸੇਵਾ ਸਭ ਕੁਝ ਦੇਤ ਹੈ, ਰਵਿਦਾਸ ਸੇ ਮਤ ਤਿਆਗ। ਹੇ ਭਾਈ, ਸੇਵਾ ਸਭ ਕੁਝ ਦਿੰਦੀ ਹੈ। ਸਤਿਗੁਰੂ ਜੀ ਫਰਮਾਉਂਦੇ ਹਨ ਕਿ ਮਾਨਵਤਾ ਦੀ ਸੱਚੀ ਸੇਵਾ ਕਰਨ ਦਾ ਨਾਲ ਸਾਨੂੰ ਚੰਗਾ ਫਲ ਮਿਲਦਾ ਹੈ। ਤੇ ਸਤਿਗੁਰੂ ਜੀ ਵੀ ਇਹੀ ਉਪਦੇਸ਼ ਦਿੰਦੇ ਹਨ ਕਿ ਹੇ ਜੀਵ, ਤੂੰ ਮਾਨਵਤਾ ਦੀ ਸੇਵਾ ਕਰ। ਜੀਵ ਨੂੰ ਮਨ ਵਿੱਚ ਸਤ ਸੰਤੋਖ ਰੱਖ ਕੇ ਸੇਵ ਦੀ ਸਭ ਦੀ ਸੇਵਾ ਕਰਨੀ ਚਾਹੀਦੀ ਹੈ। ਸੇਵਾ ਨਾਲ ਹੀ ਜੀਵ ਨੂੰ ਸਭ ਸੁੱਖਾਂ ਦੀ ਪ੍ਰਾਪਤੀ ਹੁੰਦੀ। ਇਸ ਲਈ ਜੀਵ ਨੂੰ ਕਦੇ ਵੀ ਸੇਵਾ ਦਾ ਤਿਆਗ ਨਹੀਂ ਕਰਨਾ ਚਾਹੀਦਾ। ਸਾਨੂੰ ਗੁਰੂ ਚਰਨਾਂ ਦੀ ਸੇਵਾ ਕਰਨੀ ਚਾਹੀਦੀ ਹੈ। ਦੀਨ ਦੁਖੀ ਕਰ ਸੇਵ ਮੈਂ ਲਾਗ ਰਹਿਓ ਰਵਿਦਾਸ, ਨਿਸਬਾਸਰ ਕੀ ਸੇਵਾ ਸੋ ਪ੍ਰਭੂ ਮਿਲਨ ਕੀ ਆਸ। ਕਿ ਜੀਵ ਨੂੰ ਦੀਨ ਦੁਖੀਆਂ ਦੀ ਸੇਵਾ ਵਿੱਚ ਲੱਗੇ ਰਹਿਣਾ ਚਾਹੀਦਾ ਹੈ। ਦਿਨ ਰਾਤ ਇਹ ਸੱਚੀ ਸੇਵਾ ਸਦਕਾ ਜੀਵ ਦੇ ਮਨ ਵਿੱਚ ਪ੍ਰਭੂ ਦੇ ਮਿਲਣ ਦੀ ਆਸ ਵੱਧ ਜਾਂਦੀ ਹੈ। ਕਿ ਹੇ ਭਾਈ, ਤੂੰ ਦੀਨ ਦੁਖੀਆਂ ਦੀ, ਗਰੀਬਾਂ ਦੀ ਸੇਵਾ ਵਿੱਚ ਲੱਗ, ਉਹਨਾਂ ਦੀ ਮਦਦ ਕਰਨ ਦੇ ਵਿੱਚ ਆਪਣਾ ਸਹਿਯੋਗ ਕਰ। ਜਿਸ ਪਰਮਾਤਮਾ ਨੇ ਸਾਡੇ ਤੇ ਕਿਰਪਾ ਕੀਤੀ ਹੈ, ਅਸੀਂ ਕਿਸੇ ਦੀ ਮਦਦ ਕਰਨ ਜੋਗੇ ਹੋਏ ਹਾਂ ਤੇ ਸਾਨੂੰ ਮਦਦ ਕਰਨੀ ਚਾਹੀਦੀ ਹੈ। ਜੇ ਮਦਦ ਕਰਦੇ ਪਰਮਾਤਮਾ ਦੇ ਮਿਲਣ ਦੀ ਆਸ ਵੱਧ ਜਾਂਦੀ ਹੈ। ਤੂਆਂ ਤਪਨ ਮੈਂ ਕਾ ਤਰਾ ਤੁਮ ਤਪਨ ਹੀ ਤਿਆਗ, ਰਵਿਦਾਸ ਮਿਲੇ ਮੋਖ ਸੇਵਾ ਹੀ ਤਪ ਆਗ। ਜੇਕਰ ਜੀਵ ਅੰਦਰ ਪ੍ਰਭੂ ਦੇ ਮਾਨਵਤਾ ਲਈ ਪ੍ਰੇਮ ਨਹੀਂ ਹੈ ਤਾਂ ਧੂਣੀ ਤਪਾ ਕੇ ਤਪਨ ਕਰਨ ਦਾ ਉਸਨੂੰ ਕੋਈ ਲਾਭ ਨਹੀਂ ਹੈ। ਜੇ ਮਨ ਦੇ ਵਿੱਚ ਪ੍ਰਭੂ ਹੀ ਨਹੀਂ ਹੈ, ਜੇ ਦਇਆ ਹੀ ਨਹੀਂ ਹੈ, ਤਾਂ ਫਿਰ ਜਿੰਨਿਆਂ ਮਰਜ਼ੀ ਧੂਣੀਆਂ ਤਖਾਈ ਜਾਵੇ, ਜਿੰਨੇ ਮਰਜ਼ੀ ਜਗ ਤਪ ਕਰ ਲਵੇ, ਕੋਈ ਫਾਇਦਾ ਨਹੀਂ। ਇਸ ਲਈ ਐਸੇ ਤਪ ਕਰਨ ਦਾ ਤਿਆਗ ਕਰ ਦੇਣਾ ਚਾਹੀਦਾ ਹੈ। ਸਤਿਗੁਰੂ ਰਵਿਦਾਸ ਮਹਾਰਾਜ ਫਰਮਾਉਂਦੇ, ਜੀਵ ਨੂੰ ਮਾਨਵਤਾ ਦੀ ਸੇਵਾ ਕਰਨ ਰੂਪੀ ਸ੍ਰੇਸ਼ਟ ਤਪ ਕਰਨ ਨਾਲ ਹੀ ਮੁਕਤੀ ਦੀ ਪ੍ਰਾਪਤੀ ਹੁੰਦੀ ਹੈ। ਇਸ ਕਰਕੇ ਭਾਈ ਉਸ ਪ੍ਰਭੂ ਪਰਮਾਤਮਾ ਦੀ ਸੇਵਾ ਕਰਨੀ ਚਾਹੀਦੀ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਦੇ ਸ਼ਬਦ ਵਿੱਚ ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਨੂੰ ਇਹ ਸਮਝਾਉਂਦੇ ਕਿ ਮਨ ਵਿੱਚ ਸਬਰ ਸੰਤੋਖ ਰੱਖਣਾ ਚਾਹੀਦਾ ਹੈ। ਸਬਰ ਸੰਤੋਖ ਰੱਖਾਂਗੇ ਤਾਂ ਸਾਡੇ ਕੋਲ ਸਭ ਕੁਝ ਮੌਜੂਦ ਹੁੰਦਾ ਹੈ, ਭਾਵ ਸਾਡੇ ਕੋਲ ਹਰ ਸੁੱਖ ਸਾਨੂੰ ਮਿਲ ਜਾਵੇਗਾ। ਨਹੀਂ ਤਾਂ ਦੁਨੀਆ ਦੀ ਸਾਰੀ ਦੌਲਤ ਵੀ ਮਿਲ ਕੇ ਸਾਡੇ ਮਨ ਨੂੰ ਸੰਤੁਸ਼ਟੀ ਨਹੀਂ ਦੇ ਸਕਦੀ। ਅਸੀਂ ਕੁਝ ਦਿਨ ਤਾਂ ਖੁਸ਼ ਹੋ ਸਕਦੇ ਹਾਂ, ਪਰ ਜਿਹੜੀ ਦੌਲਤ ਹੈ ਉਹ ਮਨ ਦੀ ਸੱਚਾ ਸੁੱਖ ਨਹੀਂ ਹੈ। ਸਿਰਫ ਔਰ ਸਿਰਫ ਅਸੀਂ ਉਹਨੂੰ ਖਰਚਣ ਤੱਕ ਹੀ ਸੀਮਿਤ ਰੱਖਦੇ ਹਾਂ।
ਇਸ ਕਰਕੇ ਹਮੇਸ਼ਾ ਗੁਰੂ ਮਹਾਰਾਜ ਦਾ ਨਾਮ, ਸੇਵਾ, ਸਿਮਰਨ, ਕਮਾਈ ਕਰਦੇ ਹੋਏ ਆਪਣਾ ਜੀਵਨ ਸਫਲਾ ਕਰੀਏ।